ਤੁਸੀਂ ਇੱਥੇ ਆਏ, ਤੁਹਾਡੇ ਤੁਸੀਂ ਆਪਣੇ ਘਰ ਦੇ ਬਾਹਰ ਗੱਡੀ ਡੱਕੀ ਹੈ, ਤੁਹਾਡੀ ਗੱਡੀ ਕੋਈ ਚੋਰੀ ਕਰਕੇ ਲੈ ਗਿਆ, ਕੀ ਕਰੋਗੇ ਜੀ? ਐਫ ਆਈ ਆਰ ਦਰਜ ਕਰਾਓਗੇ? ਬੋਲੋ ਭਾਈ, ਕਿਉਂ ਕਰਾਓਗੇ? ਜੇ ਚੋਰ ਕਵੇ ਜੀ ਰੱਬ ਨੇ ਲਿਖਿਆ ਸੀ ਮੈਂ ਤੁਹਾਡੀ ਗੱਡੀ ਚੋਰੀ ਕਰਨੀ, ਤੁਸੀਂ ਕਹੋ ਐਫ ਆਈ ਆਰ ਦਰਜ ਕਰਾ ਲਏ ਜੀ। ਉੱਥੇ ਕਿਉਂ ਨਹੀਂ ਮੰਨਦੇ ਵੀ ਕਰਮਾਂ 'ਚ ਲਿਖਿਆ ਸੀ? ਉਹ ਭਲਿਓ, ਕਰਮ ਰੱਬ ਨਹੀਂ, ਕਰਮ ਅਸੀਂ ਲਿਖਦੇ ਹਾਂ। ਐਗਜ਼ਾਮ ਸਟੂਡੈਂਟ ਲਿਖਦਾ, ਟੀਚਰ ਨਹੀਂ। ਟੀਚਰ ਤਾਂ ਲਿਖੇ ਹੋਏ ਐਗਜ਼ਾਮ ਦੇ ਉੱਤੇ ਰਿਜ਼ਲਟ ਸੁਣਾਉਂਦਾ ਹੈ। ਫਰੀਦਾ ਜੇ ਤੂੰ ਅਕਲ ਲਤੀਫ, ਪੜ੍ਹੋ ਅੱਗੇ ਭਲਾ, ਕਾਲੇ, ਇਹ ਕਾਲੇ ਲੇਖ ਰੱਬ ਲਿਖਦਾ ਕਿ ਬੰਦਾ? ਉਹ ਤੇ ਬੰਦੇ ਨੂੰ ਕਹਿ ਰਿਹਾ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰਦੇ। ਹੁਣ ਇੱਕ ਮਾਂ ਬਾਪ ਦੇ ਦੋ ਬੱਚੇ ਨੇ, ਇੱਕ ਡਾਕਟਰ ਬਣ ਗਿਆ ਹੈ, ਇੱਕ ਬਣਿਆ ਹੀ ਨਹੀਂ, ਇੱਕ ਫੇਲ ਹੋ ਗਿਆ, ਕਿਸੇ ਬੰਨੇ ਵੀ ਨਹੀਂ ਲੱਗਾ, ਨਾ ਇੱਧਰ ਨਾ ਉੱਧਰ। ਤੇ ਕੱਲ੍ਹ ਨੂੰ ਉਹ ਕਹਿ ਸਕਦਾ ਨਾ, ਲੈ ਮੇਰਾ ਕੀ ਕਸੂਰ ਹੈ, ਰੱਬ ਨੇ ਇਹਦੇ ਕਰਮਾਂ 'ਚ ਡਾਕਟਰੀ ਲਿਖੀ ਸੀ, ਮੇਰੇ ਕਰਮਾਂ 'ਚ ਨਹੀਂ ਲਿਖੀ, ਇਹਦੇ ਕਰਮਾਂ 'ਚ ਵੱਡਾ ਘਰ ਲਿਖਿਆ ਸੀ, ਮੇਰੇ ਕਰਮਾਂ 'ਚ ਨਹੀਂ ਲਿਖਿਆ। ਨਹੀਂ, ਉਸ ਬੱਚੇ ਨੇ ਆਪਣੇ ਕਰਮ ਖੁਦ ਬਣਾਏ ਨੇ। ਜਦੋਂ ਅੱਧੀ ਅੱਧੀ ਰਾਤ ਉੱਠ ਕੇ ਪੜ੍ਹਦਾ ਸੀ, ਉਹਦਾ ਸੌਣ ਨੂੰ ਦਿਲ ਕਰਦਾ ਸੀ, ਉਹ ਅੱਖਾਂ 'ਚ ਪਾਣੀ ਦੇ ਛਿੱਟੇ ਮਾਰਦਾ ਸੀ। ਘਰ ਦੇ ਫੰਕਸ਼ਨ ਅਟੈਂਡ ਕਰਨ ਜਾਂਦੇ ਸੀ, ਉਹ ਕਿਸੇ ਵਿਆਹ ਸ਼ਾਦੀ ਨੂੰ ਅਟੈਂਡ ਨਹੀਂ ਕੀਤਾ, ਉਹਨੇ ਦਿਨ ਰਾਤ ਤਪੱਸਿਆ ਕੀਤੀ ਹੈ, ਅੱਜ ਆ ਕੇ ਇਸ ਮੁਕਾਮ ਤੇ ਪਹੁੰਚਿਆ। ਜਦੋਂ ਤੁਸੀਂ ਆਪਣੀਆਂ ਧੀਆਂ ਨੂੰ, ਆਪਣੇ ਪੁੱਤਰਾਂ ਨੂੰ ਇਸ ਤਰੀਕੇ ਨਾਲ ਬਾਣੀ ਤੇ ਰੱਬ ਦੇ ਸੰਕਲਪ ਬਾਰੇ ਦੱਸੋਗੇ, ਸਾਡੇ ਪੁੱਤਰ ਧੀਆਂ ਜ਼ਿੰਦਗੀ ਵਿੱਚ ਕਾਮਯਾਬ ਹੋਣਗੇ। ਜਦੋਂ ਅਸੀਂ ਇਹ ਹੀ ਸਮਝਾਤਾ, ਵਿਪਰ ਬੜਾ ਤੇਜ਼ ਸੀ, ਉਹਨੇ ਇਸ ਦੇਸ਼ ਦੀ ਲਗਾਤਾਰ ਗੁਲਾਮੀ ਨੂੰ ਪਤਾ ਕੀ ਆਖਿਆ? ਤੁਹਾਡੀ ਕਿਸਮਤ 'ਚ ਲਿਖੀ ਹੈ, ਤੁਹਾਡੇ ਭਾਗਾਂ 'ਚ ਲਿਖੀ ਹੈ, ਤੁਸੀਂ ਰਹਿਣਾ ਹੀ ਗੁਲਾਮ ਹੈ, ਤੁਸੀਂ ਆਜ਼ਾਦ ਕਦੀ ਹੋ ਹੀ ਨਹੀਂ ਸਕਦਾ। ਉਹ ਤੇ ਗੁਰੂ ਸਾਹਿਬ ਆਏ, ਉਹਨੇ ਆਖਿਆ ਨਹੀਂ, ਤੁਸੀਂ ਆਜ਼ਾਦ ਹੋ ਸਕਦੇ ਹੋ, ਆਓ। ਫੂਟੋ ਆਂਡਾ ਭਰਮ ਕਾ ਮਨੇ ਭਇਓ ਪ੍ਰਗਾਸ। ਜਦੋਂ ਤੱਕ ਪੰਛੀ ਦਾ ਬੱਚਾ ਆਂਡੇ 'ਚ ਹੁੰਦਾ ਹੈ ਨਾ, ਉਹ ਗੁਲਾਮ ਹੁੰਦਾ ਹੈ। ਜਦੋਂ ਆਂਡਾ ਟੁੱਟਦਾ ਹੈ, ਉਹ ਆਕਾਸ਼ ਵਿੱਚ ਉਡਾਰੀਆਂ ਮਾਰਦਾ ਹੈ। ਅੱਜ ਅਸੀਂ ਵੀ ਆਂਡੇ 'ਚ ਹਾਂ, ਭਰਮ ਦੇ ਆਂਡੇ 'ਚ, ਵਹਿਮਾਂ ਦੇ ਆਂਡੇ 'ਚ। ਪਰ ਯਾਦ ਰੱਖਣਾ, ਪੰਛੀ ਦੇ ਬੱਚੇ ਦਾ ਆਂਡਾ ਤੇ ਪੰਛੀ ਦਾ ਕੋਈ ਪਰਿਵਾਰ ਦਾ ਜੀ ਤੋੜ ਦੂ, ਮਾਂ ਤੋੜ ਦੂ, ਪਿਓ। ਤੁਸੀਂ ਵੇਖਿਆ ਜਦੋਂ ਪੰਛੀ ਦਾ ਆਂਡਾ, ਤੁਸੀਂ ਡਿਸਕਵਰੀ ਚੈਨਲ ਵੇਖਿਓ, ਜਦੋਂ ਇੱਦਾਂ ਇੱਦਾਂ ਚੁੰਝ ਮਾਰਦਾ ਤੇ ਉਹ ਪੰਛੀ ਦਾ ਬੱਚਾ ਫਿਰ ਬਾਹਰ ਨਿਕਲਦਾ ਆਂਡੇ 'ਚ, ਉਡਾਰੀ ਮਾਰਦਾ। ਪਰ ਜਦੋਂ ਤੱਕ ਆਂਡੇ 'ਚ ਸੀ, ਕੈਦ ਸੀ ਨਾ। ਇੱਦਾਂ ਅਸੀਂ ਵੀ ਕੈਦ ਹਾਂ ਭਰਮਾਂ ਦੇ ਆਂਡੇ 'ਚ। ਫੂਟੋ, ਸਾਰੇ ਬੋਲੋ ਫੂਟੋ ਆਂਡਾ ਕਾਹਦਾ? ਭਰਮ ਕਾ।